आनंद भाई, ये इंसान खा सकता है ये हाथी की खिचड़ी?
हाँ, आपके लिए देता हूँ मैं थोड़ा।
पक्का?
हाँ, दीजिए।
टेस्टी रहेगा, कैसा रहेगा?
एकदम टेस्टी रहेगा, आप थोड़ा खा लीजिए।
तो चंद्रयान टू की स्पेशल कवरेज जारी।
दो हज़ार चौबीस में नरेंद्र modi दुनिया के प्रधानमंत्री बनेंगे।
You say patriotism is in your heart, then why are you being forced?
ਕਹਿੰਦੇ ਜਦੋਂ ਗਿੱਦੜ ਦੀ ਮੌਤ ਆਉਂਦੀ ਆ ਤਾਂ ਉਹ ਸ਼ਹਿਰ ਵੱਲ ਨੂੰ ਭੱਜਦਾ। ਅੱਜ ਕੱਲ ਇਹੀ ਕੁਝ ਹਾਲ ਚੱਲ ਰਿਹਾ ਆਪਣੇ ਇੰਡੀਆ ਦੇ ਵਿੱਚ ਨਿਊਜ਼ ਚੈਨਲਾਂ ਦਾ।
I am sorry, Babu.
ਉਹਨਾਂ ਦੇ ਲਈ ਸ਼ਹਿਰ ਆ ਸੋਸ਼ਲ ਮੀਡੀਆ, ਜਿੱਥੇ ਉਹਨਾਂ ਦੀ ਰੋਜ਼ ਬੇਇੱਜ਼ਤੀ ਹੁੰਦੀ ਆ, ਮੀਮ ਬਣਦੇ ਨੇ, ਟਰੋਲਿੰਗ ਹੁੰਦੀ ਆ।
इसका एक पैटर्न है, रोज रात को एक बंदे को पाकिस्तान से बुलाएगा और उसको अपना फीलिंग बताएगा।
बहुत सारे चैनल हैं और वो एक एंकर आएगा तो चीख रहा है, चिल्ला रहा है, लगता है गिरता गिरता वहां कूद जाए।
ਤੇ ਅੱਜ ਕੱਲ ਕੁਝ ਵੱਡੇ ਵੱਡੇ ਚੈਨਲਾਂ ਦੇ ਵੱਡੇ ਵੱਡੇ ਰਿਪੋਰਟਰ ਉਸੇ ਸ਼ਹਿਰ ਵੱਲ ਨੂੰ ਭੱਜ ਰਹੇ ਨੇ ਤੇ ਨਵੇਂ-ਨਵੇਂ ਇਨਫਲੂਐਂਸਰ ਪ੍ਰੋਗਰਾਮਸ ਲਾਉਣ ਦੀ ਗੱਲ ਕਰ ਰਹੇ।
Republic is starting an influencer incubator program where you can be part of creating some world-class content.
ਪਰ ਹੁਣ ਗੱਲ ਏਦਾਂ ਕਿ ਇੰਟਰਨੈਟ ਦੀ ਟੈਕਨੋਲੋਜੀ ਵੱਧਦੀ ਜਾ ਰਹੀ ਆ, ਉਹਦੇ ਕਾਰਨ ਲੋਕਾਂ ਨੂੰ ਇਹਨਾਂ ਦੀ ਅਸਲੀਅਤ ਦਾ ਪਤਾ ਲੱਗਦਾ ਜਾ ਰਿਹਾ ਤੇ ਖਬਰਾਂ ਦੇਖਣ ਦੀ ਬਜਾਏ ਜ਼ਿਆਦਾਤਰ ਲੋਕ YouTube ਤੇ, Instagram ਤੇ ਜਾਂ ਹੋਰ ਸੋਸ਼ਲ ਮੀਡੀਆ ਤੇ ਉਹਨਾਂ ਲੋਕਾਂ ਤੋਂ ਗੱਲਾਂ ਸੁਣਨਾ ਪਸੰਦ ਕਰਦੇ ਨੇ ਜਿਨ੍ਹਾਂ ਤੇ ਉਹਨਾਂ ਨੂੰ ਯਕੀਨ ਆ।
नमस्कार, मैं रवीश कुमार। पूरी दुनिया में झूठ एक नई चुनौती बनकर उभरा है। झूठ की दीवार हमारे आसपास रोज बड़ी होती जा रही है।
ਰਣਜੀਤ ਬਾਵਾ ਦਾ ਗੀਤ ਹੈ, ਛੋਟੇ ਛੋਟੇ ਘਰਾਂ ਵਿੱਚੋਂ ਉੱਠੇ ਆਂ, ਬਹੁਤ ਦੂਰ ਜਾ ਕੇ ਹਟਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਿਮਰਨਜੋਤ ਸਿੰਘ ਮੱਕੜ, ਤੁਸੀਂ ਦੇਖ ਰਹੇ ਹੋ ਐਸਐਮਟੀਵੀ।
ਇਹਨਾਂ ਚੈਨਲਾਂ ਦੇ ਲਈ ਇਹ ਲੋਕ ਬੜਾ ਖਤਰਾ ਬਣ ਚੁੱਕੇ ਨੇ। ਆਓ ਆਪਾਂ ਪਿਛਲੇ ਦਸ ਬਾਰਾਂ ਸਾਲਾਂ ਦੇ ਵਿੱਚ ਜੋ ਨਿਊਜ਼ ਚੈਨਲਾਂ ਦੇ ਵਿੱਚ ਚੇਂਜ ਆਇਆ, ਉਹਨਾਂ ਦੀਆਂ ਖਬਰਾਂ 'ਚ ਚੇਂਜ ਆਇਆ, ਉਹਦੇ ਤੇ ਇੱਕ ਝਾਤੀ ਮਾਰਦੇ ਹਾਂ।
मशरूम खाइए और modi बन जाइए। चौंकने की आपको बिल्कुल आवश्यकता नहीं, बिल्कुल सही सुना आपने। आज हम आपको बताएंगे कि प्रधानमंत्री modi कैसे बनना है। देखिए जरा।
Your favorite breakfast meal?
Aloo paratha.
<laughs> With how much butter? Two cubes?
No butter, only dahi.
And achar?
No.
No.
ਹੁਣ ਨਿਊਜ਼ ਚੈਨਲਾਂ ਦਾ ਜਿਹੜੇ ਫੰਡਿੰਗ ਆ ਉਹ ਬਹੁਤ ਡਿਫਰੈਂਟ ਹੋ ਗਈ ਆ। ਪਹਿਲੀ ਟਾਈਪ ਆਉਂਦੀ ਆ ਜਿੱਥੇ ਨਿਊਜ਼ ਚੈਨਲ ਨੇ ਜਿਹੜੇ ਉਹ ਵੱਡੇ ਵੱਡੇ ਬਿਜ਼ਨਸਮੈਨਾਂ ਦੁਆਰਾ ਫੰਡਡ ਹੁੰਦੇ ਨੇ, ਉਹਨਾਂ ਦੁਆਰਾ ਡਾਇਰੈਕਟਲੀ ਓਨਡ ਨੇ। ਸਾਰਿਆਂ ਨਾਲੋਂ ਵੱਡੀ ਤੇ ਪਹਿਲੀ ਐਗਜ਼ਾਮਪਲ ਹੈ ਇਹਦੀ news eighteen। ਇਹ ਰਿਲਾਇੰਸ ਅੰਬਾਨੀ ਦੀ ਕੰਪਨੀ ਦੁਆਰਾ ਇਹਨੂੰ ਓਨ ਕੀਤਾ ਜਾਂਦਾ ਤੇ ਇਹਨਾਂ ਨੂੰ ਆਪਣੇ ਕੰਮ ਦੇ ਲਈ, ਆਪਣੀਆਂ ਕਾਰਪੋਰੇਸ਼ਨਾਂ ਦੇ ਲਈ ਸਰਕਾਰ ਦੀਆਂ ਨਰਮ ਤੇ ਬਿਜ਼ਨਸ ਪਸੰਦ ਪਾਲਿਸੀਆਂ ਚਾਹੀਦੀਆਂ ਨੇ। ਇਸ ਲਈ ਇਹਨਾਂ ਨੂੰ ਸਰਕਾਰ ਦੀ ਹਮਾਇਤ ਸੌ ਪਰਸੈਂਟ ਕਰਨੀ ਪੈਂਦੀ ਹੈ।
Is that the argument for winning, making you the face for twenty nineteen?
See, Arnab, you are converting whole debate between Modi versus whom. That's not the question.
It will be Modi versus who. I repeat, Mister Abhyankar.
No, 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 It will be lies versus people.
Modi versus who? Modi versus who? No, Modi versus who? Modi versus who?
Now, let me say.
Modi versus who?
Modi versus who?
ਹੁਣ ਦੂਜੀ ਟਾਈਪ ਆ ਜਾਂਦੀ ਆ ਉਹਨਾਂ ਨਿਊਜ਼ ਚੈਨਲਾਂ ਦੀ ਜਿਹੜੇ ਸਿੱਧੇ ਕਿਸੇ ਬਿਜ਼ਨਸਮੈਨ ਦੁਆਰਾ ਤਾਂ ਓਨਡ ਨਹੀਂ ਹੈਗੇ, ਪਰ ਇਹਨਾਂ ਨੂੰ ਫੰਡਿੰਗ ਆਉਂਦੀ ਆ ਥਰਡ ਚੈਨਲਾਂ ਦੇ ਰਾਹੀਂ, ਕਿਸੇ ਸਰਕਾਰ ਦੇ ਹਮਾਇਤੀ ਜਾਂ ਕਿਸੇ ਨੇਤਾ ਦੁਆਰਾ। ਇਹਦੀ ਸਾਰਿਆਂ ਨਾਲੋਂ ਵੱਡੀ ਐਗਜ਼ਾਮਪਲ ਆ arnabgoswami ਦਾ channel republic TV.
Hello, good morning and welcome.
Rajeev Chandrasekhar ਨਾਮ ਦੇ ਇੱਕ ਕੇਰਲਾ ਦੇ ਰਾਜ ਸਭਾ ਦੇ ਮੈਂਬਰ ਦੁਆਰਾ ਦੋ ਹਜ਼ਾਰ ਸੋਲਾਂ ਦੇ ਵਿੱਚ ਏਸ਼ੀਆ ਨੈਟ ਰਾਹੀਂ republictv ਨੂੰ ਫੰਡਿੰਗ ਦਿੱਤੀ ਗਈ, ਜਿਹਦੇ ਰਾਹੀਂ arnabgoswami ਨੇ ਆਪਣਾ ਇਹ ਚੈਨਲ ਸ਼ੁਰੂ ਕੀਤਾ। ਜਿਹੜਾ ਇਹ ਰਾਜੀਵ ਚੰਦਰਸ਼ੇਖਰ ਆ, ਉਹ ਬੀਜੇਪੀ ਦਾ ਪੂਰਾ ਹਮਾਇਤੀ ਆ। ਬਾਅਦ ਵਿੱਚ ਸਾਰਾ ਨਾਟਕ ਵੀ ਹੋਇਆ ਕਿ ਪੋਲੀਟੀਕਲੀ ਏਡਡ ਹੋ ਜਾਂਦਾ, ਇਸ ਲਈ ਅਸੀਂ ਆਪਣੇ ਵੱਖਰੇ ਵੱਖਰੇ ਰਸਤੇ ਕਰ ਰਹੇ ਹਾਂ। ਉਹਨੇ ਚੈਨਲ ਨੂੰ ਛੱਡਿਆ ਵੀ ਤੇ ਬਾਅਦ ਚੋਂ arnabgoswami ਨੂੰ ਸ਼ੇਅਰ ਦੇ ਕੇ ਇਸ ਚੈਨਲ ਦਾ ਟੋਟਲੀ ਓਨਰ ਵੀ ਬਣਾ ਦਿੱਤਾ ਗਿਆ। ਬਟ ਹੁਣ ਪਿੱਛੇ ਦੀਆਂ ਗੱਲਾਂ ਤਾਂ ਆਪਾਂ ਸਾਰੇ ਆਸਾਨੀ ਨਾਲ ਸਮਝ ਸਕਦੇ ਹਾਂ।
Are you ready to hear Arnab Gos Goswami Sahab?
ਹੁਣ ਤੀਜੀ ਟਾਈਪ ਆ ਜਾਂਦੀ ਆ ਉਹਨਾਂ ਨਿਊਜ਼ਪੇਪਰਾਂ ਜਾਂ ਉਹਨਾਂ ਨਿਊਜ਼ ਚੈਨਲਾਂ ਦੀ ਜਿਨ੍ਹਾਂ ਦੀ ਇੱਕ ਦੇਸ਼ ਨੂੰ ਬਹੁਤ ਲੋੜ ਹੁੰਦੀ ਆ, ਇਹ ਜਾਣਨ ਲਈ ਕਿ ਦੇਸ਼ ਵਿੱਚ ਕੀ ਚੱਲ ਰਿਹਾ, ਤੇ ਇਹਨਾਂ ਨਿਊਜ਼ਪੇਪਰਾਂ ਜਾਂ ਨਿਊਜ਼ ਚੈਨਲਾਂ ਦੁਆਰਾ ਇਨਵੈਸਟੀਗੇਟਿਵ ਜਰਨਲਿਜ਼ਮ, ਯਾਨੀ ਕਿ ਜਾਂਚ ਪੜਤਾਲ ਦੁਆਰਾ ਖਬਰਾਂ ਕੱਢੀਆਂ ਜਾਂਦੀਆਂ ਨੇ, ਆਪਣੇ ਬੰਦੇ ਭੇਜ ਕੇ ਸੱਚਾਈ ਪਤਾ ਕੀਤੀ ਜਾਂਦੀ ਹੈ। ਤੇ ਇਹਨਾਂ ਦੇ ਕ੍ਰਿਟੀਕਲ ਸਟਾਂਸ ਹੁੰਦੇ ਨੇ, ਯਾਨੀ ਕਿ ਇਹਨਾਂ ਦੇ ਸਟੈਂਡ ਹੁੰਦੇ ਨੇ ਜਿਨ੍ਹਾਂ ਗੱਲਾਂ ਤੇ ਖੜਦੇ ਨੇ, ਤੇ ਇਹਨਾਂ ਨੂੰ ਜੇ ਸਰਕਾਰ ਦੇ ਵਿਰੁੱਧ ਵੀ ਬੋਲਣਾ ਪੈ ਜਾਵੇ ਇਹ ਬੋਲਦੇ ਨੇ।
इसमें ये लिखा हुआ है, ये लेडी इस इश्तिहार में बोल रही हैं कि प्रधानमंत्री की जो योजना है घर देने की, आवास योजना है, उसकी वजह से मेरे घर पे मुझे अब छत मिल गई है और मेरे जैसे चौबीस लाख लोग और हैं जिनको छत मिल गई है और अब हम सब आत्मनिर्भर हो गए हैं। ये फोटो आपकी है?
हाँ।
अच्छा, इश्तिहार में लिखा है कि प्रधानमंत्री आवास योजना के तहत आपको ये घर मिला, तो ये सही है या ये तो गलत है आपको?
गलत है, ये झूठी बात है। नहीं।
ਇਸ ਕੈਟਾਗਰੀ ਵਿੱਚ ਸਾਰਿਆਂ ਨਾਲੋਂ ਵੱਡਾ ਨਾਮ ਆਉਂਦਾ N D T V ਦਾ। N D T V India ਦਾ ਬਹੁਤ ਵੱਡਾ ਨਿਊਜ਼ ਚੈਨਲ ਆ। ਪਹਿਲਾਂ ਇਹ ਇਸੇ ਕੈਟਾਗਰੀ ਦੇ ਵਿੱਚ ਹੁੰਦਾ ਸੀ, ਬਾਅਦ ਚੋਂ ਚਲੋ ਜੋ ਹੋ ਗਿਆ ਉਹਦੀ ਆਪਾਂ ਬਾਅਦ ਚ ਗੱਲ ਕਰਦੇ ਹਾਂ। N D T V ਸਰਕਾਰ ਦੀਆਂ ਪਾਲਿਸੀਆਂ ਦੇ ਵਿਰੁੱਧ ਵੀ ਬੋਲਦਾ ਸੀ, ਜੋ ਸੱਚ ਹੁੰਦਾ ਸੀ ਉਹ ਦੱਸਦਾ ਸੀ। ਤੇ ਕੋਵਿਡ ਦੇ ਦੌਰਾਨ ਇਹਨਾਂ ਨੇ ਇੱਕ ਗਲਤੀ ਕੀਤੀ ਕਿ ਇਹਨਾਂ ਨੇ ਸਰਕਾਰ ਦੀਆਂ ਪਾਲਿਸੀਆਂ ਦਾ ਰੱਜ ਕੇ ਵਿਰੋਧ ਕੀਤਾ ਕਿ ਇਹਨਾਂ ਨੇ ਕੋਵਿਡ ਨੂੰ ਕੰਟਰੋਲ ਕਰਨ ਲਈ ਪ੍ਰੋਪਰ ਪਾਲਿਸੀਆਂ ਨਹੀਂ ਬਣਵਾਈਆਂ, ਫੈਸਿਲਿਟੀਆਂ ਨਹੀਂ ਦਿੱਤੀਆਂ। ਹੁਣ ਇਹਦਾ ਨਤੀਜਾ ਕੀ ਹੋਇਆ ਕਿ ਸਰਕਾਰ ਦਾ ਹੱਥ ਪੈਂਦੇ ਹੀ ਟੈਕਸ ਡਿਪਾਰਟਮੈਂਟ ਦੀਆਂ ਰੇਡਾਂ, ਈਡੀ ਦੀਆਂ ਰੇਡਾਂ ਤੇ ਸੀਬੀਆਈ ਦੇ ਕੇਸ। ਦੋ ਹਜ਼ਾਰ ਵੀਹ ਤੋਂ ਇੱਕੀ ਦੇ ਵਿੱਚ ਇਹ ਸਭ ਕੁਝ ਹੋਇਆ ਤੇ ਦੋ ਹਜ਼ਾਰ ਬਾਈ ਤੱਕ ਅਰਸ਼ਾਂ ਤੇ ਰਹਿੰਦੇ N D T V ਨੂੰ ਫਰਸ਼ਾਂ ਤੇ ਲਾ ਦਿੱਤਾ ਗਿਆ। ਤੇ ਜਦੋਂ ਇਹ ਫਰਸ਼ਾਂ ਤੇ ਲੱਗ ਗਿਆ ਤਾਂ ਸਰਕਾਰ ਦੇ ਬਹੁਤ ਵੱਡੇ ਪਲੇਅਰ, ਜਿਹਨੂੰ ਬਹੁਤ ਪੁਰਾਣੇ ਸਮੇਂ ਤੋਂ ਸਪੋਰਟ ਦਿੱਤੀ ਜਾ ਰਹੀ ਆ, ਗੌਤਮ ਅਡਾਨੀ, ਉਹ ਆਇਆ, ਉਹਨੇ ਐਨਡੀਟੀਵੀ ਨੂੰ ਖਰੀਦਿਆ ਤੇ ਜਿੰਨੇ ਕੇਸ ਸੀ ਸਾਰੇ ਰਫਾ ਦਫਾ ਹੋ ਗਏ।
N D T V भी बिक गया।
अब शायद नौ ना बजे, प्राइम टाइम ना हो। मुझे पता नहीं था, पता नहीं है कि अब नौ बजे क्या करूंगा।
ਚਲੋ ਗੌਤਮ ਅਡਾਨੀ ਦਾ ਆਪਾਂ ਨੂੰ ਪਤਾ ਹੀ ਆ ਕਿ ਸਰਕਾਰ ਦਾ ਕਿੱਡਾ ਕੁ ਵੱਡਾ ਪਲੇਅਰ ਆ। ਐਨਡੀਟੀਵੀ ਤੋਂ ਇਲਾਵਾ ਵੀ ਕਈ ਪੋਰਟ, ਏਅਰਪੋਰਟਾਂ ਤੇ ਰੇਲ ਗੱਡੀਆਂ ਤੱਕ ਉਹਨੂੰ ਹੈਲਪ ਮਿਲੀ ਆ। ਪਰ ਜੇ ਆਪਾਂ ਉਹ ਤੋਂ ਇਲਾਵਾ ਵੀ ਦੂਰ ਹਟ ਕੇ ਦੇਖੀਏ ਤਾਂ ਦੈਨਿਕ ਭਾਸਕਰ, ਭਾਰਤ ਸਮਾਚਾਰ, ਇਹੋ ਜਿਹੀਆਂ ਕੰਪਨੀਆਂ ਤੇ ਵੀ ਇਹੀ ਸਭ ਕੁਝ ਹੋਇਆ। ਕੋਵਿਡ ਦੇ ਦੌਰਾਨ ਉਹਨਾਂ ਨੇ ਲੋਕਾਂ ਤੱਕ ਸੱਚ ਪਹੁੰਚਾਉਣ ਦੀ ਟਰਾਈ ਕੀਤੀ ਆਪਣੇ ਵੱਲੋਂ, ਉਹਨਾਂ ਨੂੰ ਵੀ ਕੀ ਮਿਲਿਆ? ਟੈਕਸ ਦੀਆਂ ਰੇਡਾਂ। ਇਸ ਤੋਂ ਇਲਾਵਾ ਵੀ newslaundry, ਉਹ ਵੀ ਇਨਵੈਸਟੀਗੇਟਿਵ ਜਰਨਲਿਜ਼ਮ ਤੇ ਕ੍ਰਿਟੀਕਲ ਸਟਾਂਸ ਦੇ ਉੱਤੇ ਕੰਮ ਕਰਦੇ ਸੀ, ਉਹਨਾਂ ਦੇ ਵੀ ਆਪਣੇ ਸਟੈਂਡ ਸੀ ਸਰਕਾਰ ਦੀਆਂ ਪਾਲਿਸੀਆਂ ਦੇ ਵਿਰੁੱਧ। ਸੇਮ ਚੀਜ਼ ਉਹਨਾਂ ਨਾਲ ਵੀ ਹੋਈ, ਟੈਕਸ ਡਿਪਾਰਟਮੈਂਟ ਦੀਆਂ ਰੇਡਾਂ ਪਈਆਂ। ਹੁਣ ਇੱਥੇ ਪਰ ਕਮਾਲ ਦੀ ਗੱਲ ਇਹ ਆ ਕਿ ਟੈਕਸ ਡਿਪਾਰਟਮੈਂਟ ਨੂੰ ਸਿਰਫ ਫਾਈਨੈਂਸ਼ੀਅਲ ਮੈਟਰਾਂ ਨਾਲ ਮਤਲਬ ਹੁੰਦਾ ਕਿ ਟੈਕਸ ਭਰਿਆ ਗਿਆ ਜਾਂ ਨਹੀਂ ਭਰਿਆ ਗਿਆ। ਪਰ ਜਦੋਂ ਇਹ ਰੇਡਾਂ ਹੋਈਆਂ ਤਾਂ ਉਹਨਾਂ ਦੇ ਆਫਿਸ ਵਿੱਚ ਉਹਨਾਂ ਦੇ ਪ੍ਰੋਫੈਸ਼ਨਲ ਡਾਟਾ ਤੋਂ ਇਲਾਵਾ ਪਰਸਨਲ ਡਾਟਾ ਤੱਕ ਕਾਪੀ ਕੀਤਾ ਗਿਆ।
Yourself have said in your statement that, uh, that the first raid had happened in June. This time your personal data and data from the computers of your organizations were downloaded and you had uh, no clue. You've said that you had no clue how much data was taken away.
ਉਹਦੀ ਕਿਸੇ ਨੂੰ ਕੋਈ ਲੋੜ ਨਹੀਂ ਸੀ। ਇੱਥੋਂ ਤੱਕ ਕਿ ਕੰਪਨੀ ਦੇ ਕੋ-ਫਾਊਂਡਰ ਤੱਕ ਦਾ ਪਰਸਨਲ ਡਾਟਾ ਕਾਪੀ ਕੀਤਾ ਗਿਆ। ਇਹ ਤਾਂ ਆਪਾਂ ਚਲੋ ਲੋਕਲ ਚੀਜ਼ਾਂ ਦੀ ਗੱਲ ਕਰ ਰਹੇ ਹਾਂ। ਹੁਣ ਬੀਬੀਸੀ ਦਾ ਤਾਂ ਸਾਰਿਆਂ ਨੂੰ ਪਤਾ ਹੋਊਗਾ। ਬੀਬੀਸੀ ਆ ਬ੍ਰਿਟਿਸ਼ ਬ੍ਰੌਡਕਾਸਟਿੰਗ ਕੰਟਰੋਲ, ਜੋ ਇੰਗਲੈਂਡ ਦਾ ਵਾ, ਉਹਦੇ ਨਾਲ ਵੀ ਇਹੀ ਕੁਛ ਹੋਇਆ। ਬੀਬੀਸੀ ਨੇ ਇੱਕ ਡਾਕੂਮੈਂਟਰੀ ਬਣਾਈ ਸੀ ਜਿਹਦੇ 'ਚ ਤੁਹਾਨੂੰ ਪਤਾ ਇੱਕ ਬਹੁਤ ਵੱਡੇ ਮੰਤਰੀ ਦਾ ਵੀ ਨਾਮ ਸੀ, ਤੇ ਇਹ ਡਾਕੂਮੈਂਟਰੀ ਦੇ ਵਿੱਚ ਜੋ ਐਨਡੀਟੀਵੀ ਨਾਲ ਹੋਇਆ ਉਹਦੇ ਬਾਰੇ ਕੁਝ ਗੱਲਾਂ ਸੀਗੀਆਂ, ਤੇ ਉਹਨਾਂ ਨੂੰ ਵੀ ਇਹੀ ਸਭ ਮਿਲਿਆ। ਜਦੋਂ ਇਹ ਡਾਕੂਮੈਂਟਰੀ ਰਿਲੀਜ਼ ਹੋਈ, ਡਾਕੂਮੈਂਟਰੀ ਵੀ ਹਟਵਾ ਦਿੱਤੀ ਗਈ ਕਹਿ ਕੇ ਈਡੀ ਤੇ ਸੀਬੀਆਈ ਉਹਨਾਂ ਦੇ ਪਿੱਛੇ ਹੱਥ ਧੋ ਕੇ ਪੈ ਗਏ। ਉਹਨਾਂ ਦੇ ਮੁੰਬਈ ਤੇ ਦਿੱਲੀ ਦੇ ਆਫਿਸਾਂ ਦੇ ਉੱਤੇ ਪੂਰੀ ਤਰ੍ਹਾਂ ਛਾਪੇ ਵੱਜੇ ਤੇ ਉਹਨਾਂ ਨਾਲ ਵੀ ਇਹੀ ਦੁਰਦਸ਼ਾ ਹੋਈ। ਹੁਣ ਇਹ ਸਭ ਕੁਝ ਤੋਂ ਆਪਾਂ ਇਹ ਤਾਂ ਦੇਖ ਸਕਦੇ ਹਾਂ ਕਿ ਇੰਡੀਆ ਦੇ ਵਿੱਚ ਜਿੰਨੇ ਵੀ ਨਿਊਜ਼ ਚੈਨਲ ਨੇ ਜਾਂ ਨਿਊਜ਼ਪੇਪਰ ਨੇ, ਬੇਸਿਕ ਸ਼ਬਦਾਂ ਦੇ ਵਿੱਚ ਜਿੰਨਾ ਵੀ ਮੀਡੀਆ ਵਾ, ਉਹਨੂੰ ਕੰਟਰੋਲ ਕਰਨ ਲਈ ਇਹ ਸਭ ਕੁਝ ਕੀਤਾ ਗਿਆ। ਪਰ ਇਹਦੇ ਪਿੱਛੇ ਮਕਸਦ ਕੀ ਸੀ?
ਆਪਾਂ ਉਸ ਮਕਸਦ ਤੇ ਵੀ ਇੱਕ ਨਜ਼ਰ ਮਾਰਦੇ ਹਾਂ। ਆਪਾਂ ਦੇਖੀਏ ਕਿ ਇਹ ਸਭ ਕੁਝ ਜਦੋਂ ਸ਼ੁਰੂ ਹੋਇਆ, ਫਿਰ news ਦੇ ਵਿੱਚ ਕੀ ਤਬਦੀਲੀ ਆਈ, ਨਿਊਜ਼ ਚੈਨਲਾਂ ਦੀਆਂ ਪਾਲਿਸੀਆਂ ਦੇ ਵਿੱਚ ਕੀ ਤਬਦੀਲੀ ਆਈ।
Yogi Adityanath ऐसे अनपढ़ व्यक्ति हैं। Somebody should tell Yogi Adityanath to get, you know, his mental balance checked.
A few moments later.
तो पहली बात तो यह है योगी जी कि आज आपको बहुत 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 बधाई। I am sorry, Babu.
Framing critical voices as anti national, ਇਹ ਕਿਸੇ ਬੰਦੇ ਨੇ ਕਿਹਾ ਸੀ। ਇਹਦਾ ਮਤਲਬ ਇਹ ਆ ਕਿ ਜੋ ਆਵਾਜ਼ਾਂ ਸਰਕਾਰ ਦੇ ਵਿਰੁੱਧ ਉੱਠਦੀਆਂ ਨੇ ਕੁਝ ਮੁੱਦਿਆਂ ਬਾਰੇ ਬੋਲਣ ਲਈ ਜਾਂ ਸਰਕਾਰ ਦੀ ਕਿਸੇ ਪਾਲਿਸੀ ਦਾ ਵਿਰੋਧ ਕਰਨ ਲਈ, ਉਹਨਾਂ ਨੂੰ ਜੇ ਐਂਟੀ ਨੈਸ਼ਨਲ ਬਣਾ ਦਿੱਤਾ ਜਾਊਗਾ ਤਾਂ ਇਹ ਦੇਸ਼ ਇੱਕ ਡਿਕਟੇਟਰਸ਼ਿਪ ਵੱਲ ਚਲੇ ਜਾਊਗਾ। ਤੇ ਇਹੀ ਹੋ ਰਿਹਾ ਇਹਨਾਂ ਨਿਊਜ਼ ਚੈਨਲਾਂ ਦੁਆਰਾ ਅੱਜ ਦੇ ਟਾਈਮ। ਹੁਣ ਇਹਦੀ ਬਹੁਤ ਵੱਡੀ ਐਗਜ਼ਾਮਪਲ ਆਪਾਂ ਦੇਖ ਸਕਦੇ ਹਾਂ republictv, Times Now, Zee News, ajjtak ਵਰਗੇ ਵੱਡੇ ਵੱਡੇ ਨਿਊਜ਼ ਚੈਨਲ। ਜੋ ਦੇਸ਼ ਦੇ ਵਿੱਚ ਘਟਨਾਵਾਂ ਹੁੰਦੀਆਂ ਨੇ, ਬਹੁਤ ਹੀ ਭੈੜੀਆਂ ਭਿਆਨਕ ਘਟਨਾਵਾਂ ਨੂੰ ਛੱਡ ਕੇ ਬੇਫਜ਼ੂਲ ਦੇ ਮੁੱਦਿਆਂ ਨੂੰ ਉਠਾਇਆ ਜਾਂਦਾ, ਉਹਨਾਂ ਨੂੰ ਦਬਾਉਣ ਦੇ ਲਈ ਉਹਨਾਂ ਬਾਰੇ ਗੱਲ ਨਹੀਂ ਕੀਤੀ ਜਾਂਦੀ। ਇਹਦੀਆਂ ਕੁਝ ਐਗਜ਼ਾਮਪਲਾਂ ਹੁਣ ਆਪਾਂ ਤੁਹਾਡੇ ਅੱਗੇ ਪੇਸ਼ ਕਰਨ ਲੱਗੇ।
छत्तीसगढ़ के हसदेव जंगल में पेड़ों की कटाई का काम जोरों शोरों से जारी है। तीस हजार पेड़ काटे जा चुके हैं और अभी दो लाख पेड़ और काटे जाएंगे।
और ये सब एक कोल माइनिंग प्रोजेक्ट के लिए सैक्रिफाइस किया जा रहा है। ये कोल फील्ड रन किया जाता है बाय अदानी एंटरप्राइजेस।
वो शो जिसमें ये आपत्तिजनक स्टेटमेंट्स रणवीर इलाहाबादिया ने दिए थे, आ, वो यहीं पर रिकॉर्ड किए गए थे।
आप आईआईटीएन हैं और आईआईटीएन के बाद मैं ये साधु की वेशभूषा देख रहा हूँ।
ਹੁਣ ਜਦੋਂ ਕੋਈ ਸਰਕਾਰ ਕੋਈ ਇਹੋ ਜਿਹੀ ਪਾਲਿਸੀ ਬਣਾਵੇ ਜੋ ਲੋਕਾਂ ਦੇ ਵਿਰੁੱਧ ਹੋਵੇ, ਆਮ ਲੋਕਾਂ ਨੂੰ ਤੰਗ ਕਰਨ ਵਾਲੀ ਹੋਵੇ, ਤਾਂ ਦੇਸ਼ ਦਾ ਕੋਈ ਤਬਕਾ ਉੱਠਦਾ ਜੋ ਉਸ ਦਾ ਵਿਰੋਧ ਕਰਦਾ। ਹੁਣ ਹੁੰਦਾ ਇਹ ਆ ਕਿ ਜਦੋਂ ਇਹ ਸਾਰੇ ਨਿਊਜ਼ ਚੈਨਲ ਸਰਕਾਰ ਦੇ ਹੱਕ ਵਿੱਚ ਹੁੰਦੇ ਨੇ ਤਾਂ ਉਹ ਇਹਨਾਂ ਵਿਰੋਧ ਕਰਨ ਵਾਲਿਆਂ ਦਾ ਵਿਰੋਧ ਕਰਦੇ ਨੇ।
गैंग, ये झूठे सेक्युलर गैंग
गैंग जैसे टुकड़े टुकड़े गैंग है, ये मौका गैंग है, मौका मौका गैंग।
टुकड़े टुकड़े गैंग को ही तोड़ना होगा।
ਉਹਨਾਂ ਨੂੰ ਐਂਟੀ ਨੈਸ਼ਨਲ ਕਹਿੰਦੇ ਨੇ, ਹਿੰਸਾਵਾਦੀ ਕਹਿੰਦੇ ਨੇ। ਹੁਣ ਇਹੀ ਰੀਜ਼ਨ ਆ ਕਿ ਕੁਝ ਇਹੋ ਜਿਹੀਆਂ ਘਟਨਾਵਾਂ ਹੋਈਆਂ। ਇਹਨਾਂ ਦੇ ਵਿੱਚ ਇੱਕ ਐਗਜ਼ਾਮਪਲ ਦੋ ਹਜ਼ਾਰ ਉੱਨੀ ਦੇ ਵਿੱਚ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਦੀ ਆ। ਦੋ ਹਜ਼ਾਰ ਉੱਨੀ ਦੇ ਵਿੱਚ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਸੀ ਏ ਏ ਨੂੰ ਦੁਬਾਰਾ ਕੁਝ ਰੂਲ ਚੇਂਜ ਕਰਕੇ ਪੇਸ਼ ਕੀਤਾ ਗਿਆ।
मैं इस बिल को फाड़ता हूं, ये हिंदुस्तान को तोड़ने की कोशिश कर रहा है।
लंबे सफर को मीलों में मत बांटिए, कौम को कबीलों में मत बांटिए। एक बहता दरिया है मेरा भारतवर्ष, इसको नदियों और झीलों में मत बांटिए।
ਇਹ ਅਸਲ ਦੇ ਵਿੱਚ ਫਾਸਟ ਟਰੈਕ ਸਿਟੀਜ਼ਨਸ਼ਿਪ ਲਈ ਸੀ, ਜਿਸ ਵਿੱਚ ਹਿੰਦੂ, ਸਿੱਖ, ਜੈਨ, ਬੋਧੀ, ਪਾਰਸੀ ਜਾਂ ਕ੍ਰਿਸਚੀਅਨ ਸਾਰੇ ਆਉਂਦੇ ਸੀ। ਬਟ ਹੁਣ ਇਹਦੇ ਚ ਕੰਟਰੋਵਰਸ਼ੀਅਲ ਪਾਰਟ ਇਹ ਸੀ ਕਿ ਮੁਸਲਮਾਨਾਂ ਨੂੰ ਇਸ ਵਿੱਚ ਨਹੀਂ ਗਿਣਿਆ ਗਿਆ, ਉਹਨਾਂ ਦੇ ਨਾਲ ਧੱਕਾ ਕੀਤਾ ਗਿਆ। ਉਹਨਾਂ ਨੇ ਜਦੋਂ ਇਸ ਚੀਜ਼ ਦਾ ਵਿਰੋਧ ਕੀਤਾ ਤਾਂ republictv ਤੇ ਟਾਈਮਜ਼ ਨਾਓ ਵਰਗੇ ਵੱਡੇ ਵੱਡੇ ਚੈਨਲਾਂ ਨੇ ਆਪਣੇ ਚੈਨਲਾਂ ਤੇ ਉਹਨਾਂ ਨੂੰ ਦੇਸ਼ ਵਿਰੋਧੀ, ਹਿੰਸਾਵਾਦੀ ਤੇ ਉਹਨਾਂ ਦੇ ਵਿੱਚ ਜੋ ਉਹਨਾਂ ਦੇ ਲੀਡਰ ਸੀ ਉਹਨਾਂ ਨੂੰ ਕਿਹਾ ਕਿ ਇਹ ਦੇਸ਼ ਦੇ ਵਿੱਚ ਦੰਗੇ ਭੜਕਾਉਣਾ ਚਾਹੁੰਦੇ ਨੇ।
कि जो कोई भी भारत में एनआरसी और सी डबल ए के खिलाफ है, वो कल से अपने घर की छत के ऊपर तिरंगा लगाएगा।
ਇਹਨਾਂ ਤੋਂ ਇਲਾਵਾ ਜੀ news ਨੇ ਵੀ ਇਹੀ ਖਬਰਾਂ ਪੇਸ਼ ਕੀਤੀਆਂ ਕਿ ਇਹ ਐਂਟੀ ਨੈਸ਼ਨਲ ਨੇ।
So this is Zee. सबसे पहले मैं ये कहना चाहूंगा, if you don't mind, if you don't mind, यहाँ पे एटलीस्ट हिंदू मुसलमान मत करना।
चलो ठीक,
You are the worst media channel of India.
बाद में बात करेंगे या अभी इस बार।
ਤੇ ਇਸ ਦੀ ਦੂਜੀ ਐਗਜ਼ਾਮਪਲ ਆਪਾਂ ਦੇਖ ਸਕਦੇ ਹਾਂ ਫਾਰਮਰ ਪ੍ਰੋਟੈਸਟ ਰਾਹੀਂ। ਜਦੋਂ ਤਿੰਨ ਕਾਲੇ ਖੇਤੀ ਬਿੱਲਾਂ ਦੇ ਵਿਰੁੱਧ ਫਾਰਮਰਾਂ ਨੇ ਪ੍ਰੋਟੈਸਟ ਕੀਤਾ, ਉਹ ਦਿੱਲੀ ਵੱਲ ਵਧਣ ਲੱਗੇ ਤਾਂ ਸੇਮ ਚੀਜ਼ ਹੋਈ। ਪੰਜਾਬ ਤੋਂ ਆ ਰਹੇ ਫਾਰਮਰਾਂ ਨੂੰ ਕਿਹਾ ਗਿਆ ਕਿ ਖਾਲਿਸਤਾਨੀ ਨੇ, ਇਹ ਬਿੱਲਾਂ ਦੇ ਵਿਰੁੱਧ ਨਹੀਂ ਆਏ, ਇਹ ਸਗੋਂ ਤੇ ਖਾਲਿਸਤਾਨ ਲੈਣ ਲਈ ਆ ਰਹੇ ਨੇ, ਇਹ ਆਤੰਕਵਾਦੀ ਨੇ। ਹੁਣ ਦੇਖੋ ਕਿੰਨੀ ਮਾੜੀ ਗੱਲ ਆ ਕਿ ਆਪਣੇ ਹੀ ਦੇਸ਼ ਦੇ ਕੁਝ ਨਾਗਰਿਕਾਂ ਨੂੰ, ਜਿਹੜੇ ਆਪਣੇ ਕੁਝ ਹੱਕਾਂ ਲਈ ਲੜ ਰਹੇ ਨੇ, ਉਹ ਦਿੱਲੀ ਜਾਣਾ ਚਾਹੁੰਦੇ ਸੀ, ਸਰਕਾਰ ਨਾਲ ਗੱਲ ਕਰਨਾ ਚਾਹੁੰਦੇ ਸੀ, ਉਹਨਾਂ ਨੂੰ ਉੱਥੇ ਨਹੀਂ ਜਾਣ ਦਿੱਤਾ ਗਿਆ, ਉਹਨਾਂ ਨੂੰ ਆਤੰਕਵਾਦੀ ਤੱਕ ਬਣਾ ਦਿੱਤਾ ਗਿਆ।
जो नेशनल मीडिया है ना, वो यहाँ किसानों के हक की बात पहुँचाने के लिए नहीं आते। वो यहाँ से उन लोगों से बाइट लेते हैं जो बेचारे अनपढ़ हैं, जिनको इतना मालूम नहीं है, उनके सामने जा, जाके माइक कर देते हैं। वो बेचारे जज्बात में कुछ कह देते हैं, उसी बात को घुमा घुमा कर घुमा घुमा कर इस आंदोलन के एंटी चला कर इसको खराब करना चाहते हैं जी।
ਹੁਣ ਗੱਲ ਸਿਰਫ ਇੰਨੀ ਕੁ ਨਹੀਂ ਕਿ ਚੀਜ਼ਾਂ ਦਾ ਭੇਸ਼ ਭੂਸ਼ਾ, ਰੰਗ ਰੂਪ ਬਦਲ ਕੇ ਦਿਖਾਇਆ ਜਾਂਦਾ, ਅਸਲ ਨਿਊਜ਼ ਕੁਝ ਹੋਰ ਹੁੰਦੀ ਆ ਤੇ ਕੁਝ ਹੋਰ ਦਿਖਾ ਦਿੱਤਾ ਜਾਂਦਾ। ਇੱਥੋਂ ਤੱਕ ਕਿ ਕੁਝ ਘਟਨਾਵਾਂ ਨੂੰ ਦਬਾਉਣ ਦੇ ਲਈ ਕੋਈ ਛੋਟੀ ਵੱਡੀ ਨਿਊਜ਼ ਨੂੰ ਬਹੁਤ ਵੱਡਾ ਦਿਖਾਇਆ ਜਾਂਦਾ। ਇਹੋ ਜਿਹੇ ਇੱਕ ਕੇਸ ਹੋਇਆ ਜਦੋਂ ਕੋਵਿਡ ਦੇ ਦੌਰਾਨ ਸਰਕਾਰ ਦੀਆਂ ਕੋਵਿਡ ਪਾਲਿਸੀਜ਼ ਦੇ ਵਿਰੁੱਧ ਲੋਕੀ ਬੋਲਣ ਲੱਗੇ ਤਾਂ ਉਸ ਨੂੰ ਦਬਾਉਣ ਲਈ ਉਸ ਸਮੇਂ ਸੁਸ਼ਾਂਤ ਸਿੰਘ ਰਾਜਪੂਤ ਨੇ ਸੁਸਾਈਡ ਕੀਤੀ ਸੀ, ਤਾਂ ਉਹਦੇ ਕੇਸ ਨੂੰ ਬਹੁਤ ਵੱਡਾ ਬਣਾਇਆ ਗਿਆ।
सुशांत केस अब भारत नहीं पूरी दुनिया का सबसे बड़ा मुद्दा बन गया है। सुशांत की हत्या हुई, उसकी हत्या की गई है, उसकी हत्या की गई है दोस्तों, उसकी हत्या हुई है। आज पाताल लोक के ये सच बाहर आएगा। उसे दवाओं के ओवरडोज से मारा गया, उसे गला दबाकर मारा गया था।
गला दबाकर मारा गया था।
ਇਦਾਂ ਹੀ ਜੇ ਆਪਾਂ ਰੀਸੈਂਟ ਐਗਜ਼ਾਮਪਲ ਦੇਖੀਏ ਤਾਂ ਪਹਿਲਗਾਮ ਦੇ ਵਿੱਚ ਵੀ ਇਹੀ ਕੁਝ ਹੋਇਆ।
कलमा पढ़ने के लिए कहा गया और जब पता चला कि वो हिंदू है तब उनको मार दिया गया।
बिल्कुल ना,
ये चश्मदीद जो उसका शिकार हुए हैं उनका ये बयान।
बिल्कुल उनका बयान सही है। अगर उनने ऐसा देखा है तो उस चीज की कड़ी मजम्मत हो रही है और होनी भी चाहिए। लेकिन मैं ये कह रहा हूं कि जो वहां पे कश्मीरी मुसलमान मरे, वो कैसे मरे फिर?
ਹੁਣ ਪਹਿਲਗਾਮ ਦੇ ਕੇਸ ਵਿੱਚ ਵੀ ਇਦਾਂ ਹੀ ਕੁਝ ਹੋਇਆ। ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਇਹੀ ਸਰਕਾਰ ਕਹਿੰਦੀ ਸੀ ਕਿ ਦੇਸ਼ ਦੇ ਵਿੱਚ ਆਤੰਕਵਾਦੀ ਕਿੱਦਾਂ ਦਾਖਲ ਹੋ ਸਕਦੇ ਨੇ, ਸਰਕਾਰ ਨੂੰ ਪਤਾ ਕਿੱਦਾਂ ਨਹੀਂ ਲੱਗਦਾ, ਉਹਨਾਂ ਨੂੰ ਹਥਿਆਰ ਕਿੱਥੋਂ ਮਿਲਦੇ ਨੇ, ਉਹਨਾਂ ਨੂੰ ਫੰਡਿੰਗ ਕਿਵੇਂ ਮਿਲ ਜਾਂਦੀ ਆ ਇੰਡੀਆ ਆ ਕੇ।
ये जो आतंकवादी है, ये नक्सलवादी है, उनके पास शस्त्र और बारूद कहां से आता है?
ਪਰ ਅੱਜ ਜਦੋਂ ਪਹਿਲਗਾਮ ਦੇ ਵਿੱਚ ਇੰਨਾ ਵੱਡਾ ਟੈਰਰਿਸਟ ਅਟੈਕ ਹੋਇਆ, ਕਿੰਨੇ ਲੋਕਾਂ ਨੇ ਆਪਣੀ ਜਾਨ ਗਵਾਈ ਆ, ਤਾਂ ਕੀ ਕਿਹਾ ਜਾ ਰਿਹਾ ਨਿਊਜ਼ ਦੇ ਵਿੱਚ, ਕੀ ਚੱਲ ਰਿਹਾ?
चिल्ला के आप सबके सामने कह रही है कि धर्म पूछ के मारा, हिंदू होने, अगर धर्म पूछ के मारा है तो धर्म की बात क्यों नहीं होगी? अगर हिंदू होने की वजह से मारा है तो हिंदुओं की बात क्यों नहीं होगी?
ਇਹ ਕਿਸੇ ਨੇ ਨਹੀਂ ਪੁੱਛਿਆ ਕਿ ਆਤੰਕਵਾਦੀ ਕਿੱਦਾਂ ਆ ਗਏ। ਉਹ ਤਿੰਨ ਸੌ ਕਿਲੋਮੀਟਰ ਸਰਹੱਦ ਤੋਂ ਅੰਦਰ ਆਏ, ਹਮਲਾ ਕੀਤਾ, ਤਿੰਨ ਸੌ ਕਿਲੋਮੀਟਰ ਵਾਪਸ ਚਲੇ ਗਏ, ਪਰ ਇਹਦੇ ਤੇ ਕੋਈ ਸਵਾਲ ਨਹੀਂ ਉੱਠ ਰਿਹਾ। ਸਵਾਲ ਉੱਠ ਰਿਹਾ ਤਾਂ ਇਹ ਕਿ ਉਹਨਾਂ ਨੇ ਧਰਮ ਪੁੱਛ ਕੇ ਲੋਕਾਂ ਨੂੰ ਮਾਰਿਆ। ਹਾਂ, ਹੋ ਸਕਦਾ ਉਹਨਾਂ ਨੇ ਧਰਮ ਪੁੱਛ ਕੇ ਲੋਕਾਂ ਨੂੰ ਮਾਰਿਆ, ਬਟ ਹੁਣ ਇੱਥੇ ਇੱਕ ਹੋਰ ਵੱਡੀ ਪ੍ਰੋਬਲਮ ਇਹ ਆ ਕਿ ਉੱਥੋਂ ਦੇ ਮੁਸਲਮਾਨਾਂ ਨੇ, ਜੋ ਕਸ਼ਮੀਰ ਦੇ ਲੋਕਲ ਨੇ, ਲੋਕਾਂ ਨੂੰ ਬਚਾਉਣ ਲਈ ਆਪਣੀਆਂ ਜਾਨਾਂ ਵੀ ਦਿੱਤੀਆਂ ਨੇ, ਉਹਨਾਂ ਨੂੰ ਬਚਾਉਣ ਲਈ ਆਪਣੀਆਂ ਜਾਨਾਂ ਖਤਰੇ ਵਿੱਚ ਪਾਈਆਂ, ਉਹਨਾਂ ਬਾਰੇ ਕੋਈ ਵੀ ਖਬਰ ਨਹੀਂ ਚਲਾਈ ਜਾ ਰਹੀ। ਸਾਰੇ ਚੈਨਲਾਂ ਤੇ ਸਿਰਫ ਇਹੀ ਕਿਹਾ ਜਾ ਰਿਹਾ ਕਿ ਮੁਸਲਮਾਨਾਂ ਨੇ ਇਹ ਅਟੈਕ ਕੀਤਾ ਤੇ ਇਹ ਹਿੰਦੂਆਂ ਦੇ ਵਿਰੁੱਧ ਅਟੈਕ ਆ। ਇੱਕ ਟੈਰਰਿਸਟ ਅਟੈਕ ਨੂੰ ਹਿੰਦੂ ਮੁਸਲਿਮ ਦਾ ਰੌਲਾ ਬਣਾ ਦਿੱਤਾ ਗਿਆ ਤੇ ਖਬਰ ਦਾ ਰੰਗ ਬਿਲਕੁਲ ਹੀ ਚੇਂਜ ਕਰ ਦਿੱਤਾ ਗਿਆ।
जिसने भी ये आज ये बुजदिलाना हमला टूरिस्ट पे किया है, ये टूरिस्ट पे अटैक नहीं है, ये पूरी इंसानियत पे अटैक है। आज इंसानियत का कत्ल हुआ है।
ਹੁਣ ਗੱਲ ਏਦਾਂ ਕਿ ਅੱਜ ਤੋਂ ਅੱਠ ਦਸ ਸਾਲ ਪਹਿਲਾਂ ਦਾ ਦੇਖੀਏ ਤਾਂ ਜ਼ਿਆਦਾਤਰ ਲੋਕੀ ਖਬਰਾਂ ਹੀ ਸੁਣਦੇ ਸੀ। ਉਹਨਾਂ ਕੋਲੇ ਸੋਸ਼ਲ ਮੀਡੀਆ ਇੰਨੀ ਈਜ਼ੀਲੀ ਅਵੇਲੇਬਲ ਨਹੀਂ ਸੀ, ਇੰਟਰਨੈਟ ਇੰਨਾ ਸੌਖਾ ਨਹੀਂ ਮਿਲਦਾ ਸੀ। ਪਰ ਹੁਣ ਟਾਈਮ ਬਦਲ ਗਿਆ, ਇੰਟਰਨੈਟ ਹਰ ਜਗ੍ਹਾ ਤੇ ਅਵੇਲੇਬਲ ਆ। ਉਹਦਾ ਹੁਣ ਇਹ ਸਿੱਟਾ ਨਿਕਲਿਆ ਕਿ ਜੋ ਇਹ ਝੂਠੀਆਂ ਖਬਰਾਂ ਦਿਖਾਉਂਦੇ ਨੇ, ਝੂਠ ਨੂੰ ਵੱਡੇ ਵੱਡੇ ਜਾਮੇ ਪਾ ਕੇ ਬਹੁਤ ਵੱਡਾ ਦਿਖਾਇਆ ਜਾਂਦਾ, ਪਰ ਅੰਤ ਦੇ ਵਿੱਚ ਜਿੰਨਾ ਵੱਡਾ ਮਰਜ਼ੀ ਦਿਖਾਇਆ ਜਾਵੇ, ਹੈ ਤਾਂ ਝੂਠ ਝੂਠ ਹੀ।
ਅੱਜ ਦੇ ਟਾਈਮ ਸੋਸ਼ਲ ਮੀਡੀਆ ਕਾਰਨ ਲੋਕੀ ਆਪਣਾ ਪਰਸਨਲ ਓਪੀਨੀਅਨ ਦਿੰਦੇ ਨੇ, ਰੀਲ ਬਣਾਉਂਦੇ ਨੇ ਜਾਂ ਬਲੌਗ ਬਣਾਉਂਦੇ ਨੇ। ਹੁਣ ਇਹ ਨਿਊਜ਼ ਚੈਨਲ ਤਾਂ ਆਪਣੇ ਹਿਸਾਬ ਨਾਲ ਇੱਕ ਘਟਨਾ ਨੂੰ ਝੂਠਾ ਬਣਾ ਕੇ ਦਿਖਾ ਦਿੰਦੇ ਨੇ, ਪਰ ਪਿੱਛੋਂ ਜਦੋਂ ਲੋਕਾਂ ਦੀਆਂ ਵੀਡੀਓ ਆਉਂਦੀਆਂ ਨੇ, ਸੋਸ਼ਲ ਮੀਡੀਆ ਤੋਂ ਇਹ ਪਤਾ ਲੱਗ ਜਾਂਦਾ ਕਿ ਉੱਥੇ ਅਸਲ ਵਿੱਚ ਹੋਇਆ ਕੀ ਹੈ।
लेकिन हमारी पूरी सतर्कता के बावजूद कुछ अधूरी रिपोर्ट्स ऑन एयर हो गई। इसके लिए हम आपसे माफी चाहते हैं। हमारा आपसे वादा।
ਹੁਣ ਗੱਲ ਉੱਥੇ ਹੀ ਆ ਗਈ ਜੋ ਸਟਾਰਟਿੰਗ ਦੇ ਵਿੱਚ ਦੱਸਿਆ ਸੀ ਕਿ ਇਹ ਵੱਡੇ ਵੱਡੇ ਨਿਊਜ਼ ਰਿਪੋਰਟਰ ਆਪਣੇ ਆਪਣੇ ਇਨਫਲੂਐਂਸਰ ਪ੍ਰੋਗਰਾਮ ਸ਼ੁਰੂ ਕਰਨ ਲੱਗੇ ਨੇ। ਹੁਣ ਇਹਦਾ ਰੀਜ਼ਨ ਕੀ ਆ? ਹੁਣ ਚੱਕਰ ਇਹ ਆ ਕਿ ਲੋਕਾਂ ਨੂੰ ਇਹਨਾਂ ਨਿਊਜ਼ ਰਿਪੋਰਟਰਾਂ ਦਾ ਪਤਾ ਲੱਗ ਗਿਆ, ਜੇ ਉਹ ਇਹਨਾਂ ਦੀ ਨਿਊਜ਼ ਦੇ ਵਿੱਚ ਯਕੀਨ ਨਹੀਂ ਰੱਖਦੇ ਤਾਂ ਉਹ ਇਨਫਲੂਐਂਸਰ ਪ੍ਰੋਗਰਾਮ ਤੇ ਕਿਉਂ ਯਕੀਨ ਕਰਨਗੇ? ਹੁਣ ਇਹਨੂੰ ਟੈਕਲ ਕਰਨ ਦੇ ਲਈ ਵੀ ਨਵੀਂ ਚੀਜ਼ ਤਿਆਰ ਹੋ ਰਹੀ ਆ। ਪਿੱਛੇ ਜੇ ਤੁਸੀਂ ਦੇਖਿਆ ਹੋਊਗਾ ਕਿ ਕੁਝ ਲੋਕਾਂ ਨੂੰ, ਕਮੇਡੀਅਨ ਸੀ ਜਾਂ ਕਿਸੇ ਨੇ ਸਰਕਾਰ ਦੇ ਵਿਰੁੱਧ ਕੁਝ ਬੋਲਿਆ, ਉਹਨਾਂ ਨੂੰ ਇਹ ਕਹਿ ਕੇ ਕਿ ਐਂਟੀ ਨੈਸ਼ਨਲ ਆ ਜਾਂ ਫਿਰ ਇਹ ਭੱਦੀ ਭਾਸ਼ਾ ਦਾ ਪ੍ਰਯੋਗ ਕੀਤਾ ਗਿਆ, ਉਹਨਾਂ ਦੇ ਕੰਟੈਂਟ ਬ੍ਰੋਡਕਾਸਟ ਬੰਦ ਕੀਤੇ ਗਏ। ਹੁਣ ਇੱਥੇ ਲਿਆਂਦਾ ਜਾ ਰਿਹਾ ਬ੍ਰੌਡਕਾਸਟਿੰਗ ਰਾਈਟਸ ਐਕਟ, ਜਿਹਦੇ ਵਿੱਚ ਹੋਊਗਾ ਕੀ ਕਿ ਜਿਨ੍ਹਾਂ ਲੋਕਾਂ ਤੇ ਹੁਣ ਤੁਹਾਨੂੰ ਯਕੀਨ ਹੀ ਨਹੀਂ, ਉਹਨਾਂ ਦੇ ਇਨਫਲੂਐਂਸਰ ਰਿਪੋਰਟਰਾਂ ਤੇ ਵੀ ਤੁਹਾਨੂੰ ਯਕੀਨ ਨਹੀਂ ਆਉਣਾ। ਪਰ ਇਸ ਐਕਟ ਦੇ ਰਾਹੀਂ ਉਹ ਲੋਕਾਂ ਨੂੰ ਦਬਾ ਦਿੱਤਾ ਜਾਊਗਾ ਜਿਹੜੇ ਤੁਹਾਨੂੰ ਸੱਚ ਦੱਸਦੇ ਨੇ, ਜਿਹੜੇ ਸਰਕਾਰ ਦੇ ਵਿਰੁੱਧ ਬੋਲਦੇ ਨੇ। ਉਹਨਾਂ ਦਾ ਕੰਟੈਂਟ ਤੁਹਾਡੇ ਅੱਗੇ ਹੀ ਨਹੀਂ ਆਉਣ ਦਿੱਤਾ ਜਾਊਗਾ। ਤੁਹਾਡੇ ਸਾਹਮਣੇ ਆਊਗਾ ਕਿ ਇਹਨਾਂ ਰਿਪੋਰਟਰਾਂ ਦੁਆਰਾ, ਇਹਨਾਂ ਚੈਨਲਾਂ ਦੁਆਰਾ ਤਿਆਰ ਕੀਤੇ ਗਏ ਇਨਫਲੂਐਂਸਰ, ਜਿਨ੍ਹਾਂ ਦਾ ਤੁਹਾਨੂੰ ਪਤਾ ਤੱਕ ਨਹੀਂ ਲੱਗੂ ਕਿ ਇਹ ਸਰਕਾਰਾਂ ਜਾਂ ਨਿਊਜ਼ ਚੈਨਲਾਂ ਦੇ ਨਾਲ ਕੋਈ ਰਿਲੇਸ਼ਨ ਰੱਖਦੇ ਨੇ। ਇਹਨਾਂ ਦਾ ਹੀ ਕੰਟੈਂਟ ਤੁਹਾਡੇ ਅੱਗੇ ਆਊਗਾ ਤੇ ਉਹਦੇ ਤੇ ਤੁਹਾਨੂੰ ਯਕੀਨ ਕਰਨਾ ਪਊਗਾ। ਹੁਣ ਇੱਥੇ ਇੱਕ ਬਹੁਤ ਵੱਡਾ ਸਵਾਲ ਆ ਕਿ ਇਹ ਦੇਸ਼ ਜਾ ਕਿੱਧਰ ਨੂੰ ਰਿਹਾ।
In the last two or three years, I stopped counting. We've got about between fifty-five and sixty income tax notices. We've had two raids, uh, which they call surveys. I've had my phone and laptop taken away.
ਹੁਣ ਅੰਤ 'ਚ ਸਿਰਫ ਇੰਨੀ ਕੁ ਗੱਲ ਕਹਿਣਾ ਚਾਹਾਂਗੇ ਕਿ ਕੁਝ ਸਾਲਾਂ ਬਾਅਦ ਤੁਹਾਡੇ ਅੱਗੇ ਜੋ ਨਿਊਜ਼ ਆਊਗੀ, ਚਾਹੇ ਉਹ ਨਿਊਜ਼ ਚੈਨਲ ਤੇ ਹੋਵੇ, ਸੋਸ਼ਲ ਮੀਡੀਆ ਤੇ ਹੋਵੇ, ਉਹਦੇ ਤੇ ਯਕੀਨ ਕਰਨਾ ਬਹੁਤ ਔਖਾ ਹੋ ਜੂ, ਕਿਉਂਕਿ ਇਹ ਪਤਾ ਕਰਨਾ ਕਿ ਇਹ ਸੱਚ ਕਿੰਨਾ ਕੁ ਸੱਚ ਆ, ਤੁਹਾਡੀ ਖੁਦ ਦੀ ਜ਼ਿੰਮੇਵਾਰੀ ਹੋ ਜਾਊਗੀ। ਤੁਹਾਨੂੰ ਖੁਦ ਜਾਂਚ ਪੜਤਾਲ ਤੇ ਆਪਣੀ ਸੂਝ-ਬੂਝ ਨਾਲ ਇਹ ਵਿਚਾਰ ਕਰਨਾ ਪੈਣਾ ਕਿ ਜੋ ਸਾਨੂੰ ਦਿਖਾਇਆ ਜਾ ਰਿਹਾ, ਜੋ ਸਾਡੇ ਤੱਕ ਖਬਰ ਪਹੁੰਚਾਈ ਜਾ ਰਹੀ ਹੈ, ਉਹ ਕਿੰਨੀ ਕੁ ਸੱਚ ਆ।